ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਵੀ ਅਹ, ਬਾਬੇ ਦੇ ਬਚਨਾਂ ਦੀ ਜੋ ਆਪਣੀ ਲੜੀ ਚਲਾਈ ਸੀਗੀ, ਉਹਦੇ ਲਈ ਦਾਸ ਵੀ ਕੋਈ ਬੇਨਤੀ ਕਰਨ ਲੱਗਿਆ ਚ- ਚਾਹੁੰਦਾ ਜੀ ਕਰਨੀ ਆ। ਤੇ ਵੀ ਦਾਸ ਨੇ ਕਿਤਾਬ ਵੀ ਲਿਖੀਆਂ ਜੀ ਸੌ ਸਾਖੀਆਂ ਦੀਆਂ, ਈਸ਼ਵਰ ਚ ਵੀ ਸ- ਸਰੋਵਰ, ਵੀ ਉਹ ਕਿਤਾਬਾਂ ਵੀ ਆਪਾਂ ਨਾਨਕਸਰੋਂ ਵੀ ਉੱਥੋਂ ਵੀ ਮੁਹੱਈਆ ਕਰਾਈ ਸਕਦੀਆਂ ਜੀ, ਵੀ ਕਰ ਸਕਦੇ ਹੋ ਸਾਰੇ, ਪ- ਪ੍ਰਾਪਤ ਕਰ ਸਕਦੇ ਹੋ। ਤੇ ਵੀ ਉਹ ਉੱਥੇ ਨਾਨਕਸਰ ਨਾ ਜਿੱਥੇ ਆਪਣਾ H D F C bank ਦੇ ਸਾਹਮਣੇ, H D F C bank ਦੇ ਸਾਹਮਣੇ ਰਜਵੰਤ ਕਲਾਥ ਹਾਊਸ ਆ, ਉੱਥੋਂ ਮਿਲ ਜਾਂਦੀਆਂ ਕਿਤਾਬਾਂ। ਤੇ ਉੱਥੇ ਰੱਖਿਆ ਹੋਇਆ ਜੀ, ਉੱਥੇ ਆਪਣਾ ਨਾ ਆਪਣਾ ਮੁੰਡਾ ਸੋਨੂੰ ਅੱਜ ਗਰਾਉਂਦਾ ਜੀ, ਉੱਥੇ ਕੱਪੜੇ ਦੀ ਦੁਕਾਨ ਆ ਉਹਦੀ, ਉੱਥੋਂ ਜਾਂਦੇ। ਹਾਂਜੀ, ਅੱਜ ਮਹਾਰਾਜ ਸਾਖੀ ਨਾ ਜਿਹੜੀ ਸੀ, ਮੈਂ ਜਿਹੜੀ ਸਾਖੀ ਸੁਣਾਉਣੀ ਜੀ, ਬੜੀ ਕਮਾਲ ਦੀ ਸਾਖੀ ਆ ਤੇ ਵਿਦ ਪ੍ਰੂਫ ਦਊਂਗਾ ਜੀ। ਕਿਤਾਬ ਵੀ, ਕਿਤਾਬਾਂ 'ਚ ਵੀ ਲਿਖੀ ਹੋਈ ਆ, ਮੈਂ ਸਾਖੀਆਂ ਨਾਲ ਵੀ ਬੋਲ ਕੇ ਵੀ ਸੁਣਾਉਣੀ ਚਾਹੁੰਦਾ ਜੀ। ਇਹਦੇ ਵਿੱਚ ਦਾਸ ਟੈਲੀਫੋਨ ਨੰਬਰ ਵੀ ਦਊ ਪਰਿਵਾਰ ਦਾ, ਇਹਦੇ ਪਰਿਵਾਰ ਦਾ ਟੈਲੀਫੋਨ ਨੰਬਰ ਵੀ ਦਊ, ਜੋ ਵੀ ਸਾਖੀ ਹੋਊਗੀ ਨਾ ਵੀ ਆਪਾਂ ਵੀ ਵਿਦ ਪ੍ਰੂਫ ਦੇਣੀ ਆ। ਬ- ਲੋੜ ਇਸ ਭਾਵਨਾ ਤਾਂ ਲੋੜ ਹੀ ਨਹੀਂ ਜੀ ਪ੍ਰੂਫ ਦੀ, ਪਰ ਕਈ ਆ ਨਾਸਤਿਕ ਵਿਧੀ ਵਾਲੇ ਹੁੰਦੇ ਆ, ਉਹ ਜਿਵੇਂ ਕੀੜੀ ਹੁੰਦੀ ਆ ਨਾ ਮਹਿਲ ਦੇ ਵਿੱਚ ਜਾਂਦੀ ਆ, ਉਹਨੇ ਜਾ ਕੇ ਨਾ ਬਿਰਲ ਲੱਭਣੀ ਹੁੰਦੀ ਬਿਰਲ, ਵੀ ਕਿਤੋਂ ਬਿਰਲ ਲੱਭੇ ਤੇ ਵੀ ਉੱਥੇ ਵੀ ਮ- ਉਹਦਾ ਕੰਮ ਇਹ ਹੁੰਦਾ। ਜਿਵੇਂ ਮੈਂ ਦ- ਮੈਂ ਹੁੰਦੀ ਆ, ਬਾਬੇ ਦੇ ਬਚਨ ਸੀ ਉੱਨੀ ਸੌ ਵੀ ਆਪਣਾ ਤਰੇਹਠ ਸੰਨ ਦੀ ਨਾ, ਵੱਡੇ ਬਾਬੇ ਜੀ ਬਾਬਾ ਨਾਨਕ ਸਿੰਘ ਜੀ ਮਹਾਰਾਜ ਦੀ ਬਰਸੀ ਦੇ ਉੱਤੇ ਬਾਬੇ ਨੇ ਖੜ੍ਹ ਕੇ ਬਚਨ ਕੀਤੀ ਸੀ। ਉਦੋਂ ਪੰਜਾਬੀ ਸੂਬੇ ਦੀ ਰਜਿਸਟ੍ਰੇਸ਼ਨ ਪੂਰੇ ਜ਼ੋਰਾਂ ਤੇ ਸੀਗੀ ਤੇ ਬਾਬੇ ਨੇ ਬਚਨ ਕੀਤੇ ਸੀ ਵੀ ਇੱਥੇ ਸੀ I D ਵਾਲੇ ਆਏ ਆ, ਵੀ ਉਹ ਵੀ ਇੱਕ ਇੱਥੇ ਕ- ਵੀ ਉਹਨਾਂ ਦੀ ਵੀ ਝੋਲੀਆਂ ਭਰੀ ਜਾਣਗੇ। ਹੁਕਮਨਾਮਾ ਆਇਆ ਸੀ ਤਾਂ ਵੀ ਇੱਛਾ ਪੂਰ ਸਰਬ ਸੁਖ ਦਾਤਾ ਜਾ ਕੇ ਵਸੈ ਕਾਮਧੇਨਾ ਤੇ ਸੋ ਐਸਾ ਤੇ ਮੈਂ ਇਸ ਤਾਂ ਸਭ ਸੁਖ ਪਾਵੇ ਮੇਰੇ ਮਨਾ। ਇਹ ਹੁਕਮਨਾਮਾ ਆਇਆ ਸੀ ਬਾਬੇ ਵਿੱਚ ਕਿ ਸਭ ਦੀਆਂ ਇੱਛਾ ਪੂਰੀ ਹੋਣੀ ਜਿੰਨੇ ਆਏ ਇੱਥੇ ਵੀ, ਜਿਹੜੇ ਗੁ- ਗੁਰੂ ਦੇ ਸਿੱਖ ਆਏ ਉਹਨਾਂ ਦੀ ਇੱਛਾ ਪੂਰੀ ਹੋਣਗੀ, ਭਾਵਨਾ ਵਾਲੇ ਆ, ਜਿਹੜੇ ਜਿਹੜੇ ਸੀ I D ਵਾਲੇ ਸੀ I D ਕਰਨ ਆਏ ਉਹਨਾਂ ਦੀ ਵੀ ਇੱਛਾ ਪੂਰੀ ਹੋਣਗੀ। ਤੇ ਬਾਬੇ ਨੇ ਇਹ ਬਚਨ ਕੀਤੇ ਸੀ। ਤੇ ਫਿਰ ਬਾਬੇ ਨੇ ਉੱਥੇ ਮਿਸਾਲ ਦਿੱਤੀ ਸੀ, ਮੈਂਹ ਦਾ ਥਣ ਹੁੰਦਾ, ਉਹਦੇ ਸਾ- ਉਹਦੇ ਥਣ ਦੇ ਕੋਲੋਂ ਸਾਰਾ ਸੰਸਾਰ ਦੁੱਧ ਲੈਂਦਾ ਮੈਂਹ ਦੇ ਥਣ ਕੋਲੋਂ, ਤੇ ਇੱਕ ਨਾਲ ਕੋਈ ਚਿੱਚੜ ਬੈਠਾ ਹੁੰਦਾ, ਉਹ ਲਹੂ ਦੇ ਘੁੱਟਾਂ ਭਰਦਾ ਹੁੰਦਾ। ਬਾਬੇ ਵਿੱਚ ਕਹਿੰਦੇ ਇਹ ਇਹ ਗੁਰੂ ਨਾਨਕ ਸਾਹਿਬ ਦਾ ਦਰ ਆ, ਇੱਥੇ ਭਲਾ ਦੁੱਧ ਦੀਆਂ ਝੋਲੀਆਂ ਭਰ ਲਓ, ਭਲਾ ਇੱਥੇ ਅਹ, ਆਪਣਾ ਅਹ, ਲਹੂ ਦੀਆਂ ਝੋਲੀਆਂ ਭਰ ਲਓ, ਇਹ ਤੁਹਾਡੀ ਮਰਜ਼ੀ ਹੈ। ਵੀ ਬਾਬੇ ਨੇ ਬਚਨ ਕੀਤੇ। ਹਾਂ, ਜਿਹੜੇ ਫਿਰ ਇਹ ਇਹ ਜੀ ਫਿਰ ਇੱਥੇ ਇਹੀ ਗੱਲ ਆ ਜਾਂਦੀ ਹੈ, ਇਹ ਜਿਹੜੇ ਸਾਖੀਆਂ ਨੇ ਜੀ ਸਾਰੀਆਂ ਸ਼ਰਧਾ ਦੀ ਕਰਦੀ ਹੈ। ਹਾਂ, ਜਿਵੇਂ ਉਹ ਗ- ਗੁਰੂ ਸਾਹਿਬ ਦੀ ਬ- ਬਾਣੀ ਦੇ ਵਿੱਚ ਆਉਂਦਾ ਹੈ, ਕਰ ਕਰ ਬੰਦਨ ਪ੍ਰਭ ਪਾਰਬ੍ਰਹਮ ਬਾਛੋ ਸਾ- ਸਾਧੂ ਧੂਰ ਧੂ- ਧੂਰ ਆ- ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਪੂਰ। ਇਹ ਅੰਗ ਨੌ ਸੌ ਸਤਾਈ ਸੀ ਜੀ। ਤੇ ਜ- ਪਾਰ ਬ੍ਰਹਮ ਬਾਛੋ ਤੇ ਸਾਧੂ ਦੀ ਧੂੜ ਜੀ ਬਹੁਤ ਜ਼ਰੂਰੀ ਹੈ ਜੀ। ਸਾਧੂ ਦੀ ਧੂੜ, ਸਾਧੂ ਦੀ ਧੂੜ ਤੋਂ ਬਗੈਰ ਇਹ ਚੀਜ਼ਾਂ ਪ੍ਰਾਪਤ ਨਹੀਂ ਹੁੰਦੀਆਂ ਜੀ, ਹੈ। ਤੇ ਵੀ ਅਹ, ਤੇ ਤੇ ਜਿਸ ਤਰ੍ਹਾਂ ਉਹਦਾ ਜੀ, ਜਾਏ ਬਸੋ ਬੜਭਾਗੀ ਸਖੀਏ ਸੰਤਾਂ ਸੰਗ ਸਮਾਈਏ, ਤੇ ਦੂਖ ਨਾ ਭੂਖ ਨਾ ਰੋਗ ਵਿਆਪੇ, ਨਾਨਕ ਹਰ ਇੱਕ ਧਿਆਈਏ। ਨੌ ਸੌ ਤੇਈ ਅੰਗ ਦੇ ਵਿੱਚ ਆਉਂਦਾ ਜੀ। ਤੇ ਵੀ ਵੀ ਸਾਧੂਆਂ ਦੀ ਧੂੜ ਬਹੁਤ ਜ਼ਰੂਰੀ ਆ। ਵੀ ਗੁਰੂ ਸਾਹਿਬ ਦੇ ਚੌਦਾਂ ਸੌ ਤੀਹ ਅੰਗ ਆ ਜੀ, ਤੁਸੀਂ ਪਾਠ ਕਰਕੇ ਦੇਖੋ, ਉਹਦੇ ਵਿੱਚ ਤਕਰੀਬਨ ਚੌਦਾਂ ਸੌ ਅੰਗ ਦੇ ਉੱਤੇ ਨਾ ਵੀ ਵੀ ਸਾਧੂਆਂ ਸੰਤਾਂ ਮਹਾਤਮਾ ਦੀ ਨਾ ਵੀ ਉਸਤਤ ਕੀਤੀ ਗਈ ਆ, ਵੀ ਇਹ ਕੀਤੀ ਗਈ। ਤੇ ਵੀ ਕਈ ਕਹਿੰਦੇ ਵੀ ਸੰਤ ਸ਼ਬਦ ਵੀ ਉਹ ਵੀ ਗੁਰੂ ਸਾਹਿਬ ਨੇ ਵੀ ਇਹਨਾਂ ਸੰਤਾਂ ਦੀ ਆ, ਤੇ ਵੀ ਗੁਰੂ ਸਾਹਿਬ ਨੇ ਫਰਮਾਇਆ ਜੀ ਵੀ ਚੁਰਾਸੀ ਜਾਮੇ ਪਹਿਨਾਂਗੇ, ਦਸ ਜਾਮੇ ਗੁਰੂ ਰੂਪ ਚ, ਚੌਥਾ ਜਾਮੇ ਸੰਤ ਰੂਪ ਚ ਆਵਾਂਗੇ। ਤੇ ਵੀ ਉਹ 'ਚ ਫਿਰ ਸੰਤ ਪ੍ਰਹਿਲਾਦ ਫਿਰ ਕਿੱਥੋਂ ਆ ਗਏ ਗੁਰੂ ਸਾਹਿਬ ਵਿੱਚ, ਇਹ ਵੀ ਸੀ ਨਾ। ਤੇ ਵੀ ਇਹ ਸਾਰੀਆਂ ਇਹਨਾਂ ਦੇ ਲੋਕਾਂ ਨੇ ਬਣਾਈਆਂ ਜੀ ਗੱਲਾਂ ਆ, ਜਿਹੜੇ ਮਿਸ਼ਨਰੀ ਪ੍ਰਚਾਰਕ ਆ ਇਹਨਾਂ ਦਾ ਇਹੀ ਕੰਮ ਹੈ, ਨਿੰਦਿਆ ਗੌਰਮੈਂਟ ਕੋਲ ਸਰਕਾਰੀ ਏਜੰਟ ਹੈ ਜੀ, ਇਹਨਾਂ ਦਾ ਇਹੀ ਕੰਮ ਹੈ। ਹਾਂਜੀ, ਹੁਣ ਦੇਖੋ ਜੀ, ਛਾੜ ਸਰਬ ਸਿਆਣਪਾ ਬਹੁਤ ਚਤੁਰਾਈ, ਛਾੜ ਸਿਆਣਪ ਬਹੁਤ ਚਤੁਰਾਈ, ਸਾਧੂ ਸਰਨੀ ਜਾਏ ਪਾਏ। ਜਾ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਏ ਧਰਮ ਰਾਏ, ਜਮ ਤੇ ਹੋਏ ਧਰਮ ਰਾਏ। ਤੇ ਸਾਧੂਆਂ ਦੀ ਵੀ ਸਾਰੀ ਚਤੁਰਾਈ ਛੱਡੋ ਤੇ ਸਾਧੂਆਂ ਦੇ ਚਰਨਾਂ ਦੇ ਵਿੱਚ ਆਓ। ਹਾਂ ਵੀ ਉਹਦੇ ਕੋਲ ਸਭ ਕੁਝ ਪ੍ਰਾਪਤ ਹੋ ਜਾਣਾ ਜੀ। ਜਿਸ ਤਰ੍ਹਾਂ ਯਾਰ ਇੱਕੋ ਦਾਤਾ ਮੰਗੀਏ ਸਭ ਕੁਛ ਪਾਏ, ਕਿਛ ਪੱਲੇ ਪਾਏ। ਮਨ ਤਨ ਮਨ ਤਨ ਮਨ ਤਨ ਸਾਸ ਗਰਾਸ ਪ੍ਰਭ ਇੱਕੋ ਇੱਕ ਧਿਆਏ। ਤੇ ਇਹ ਵੀ ਸਭ ਵੀ ਦੇਖੋ ਤਾਂ ਨੌ ਸੌ ਇਕਾਹਠ ਅੰਕ ਦੇ ਵਿੱਚ ਮੇਰੇ ਅੰਗ ਲਿਖੇ ਹੋਏ ਆ ਜੀ, ਮੈਨੂੰ ਅੰਕਾਂ ਦਾ ਭੁਲੇਖਾ ਨਹੀਂ ਪਿਆ ਜੀ, ਵੀ ਮੈਨੂੰ ਉਹ ਅੰਗ ਦੇ ਵਿੱਚ ਲੱਭਣੇ ਪੈਂਦੇ ਹਨ, ਜਿਸ ਕਰਕੇ ਮੈਂ ਦੱਸਦਾ। ਤੇ ਬਸ ਵੱਡੀ ਗੱਲ ਇਹ ਜੀ ਬਸ ਵੀ ਭਾਵਨਾ ਦੀ ਭਾਵਨਾ ਤੇ ਗੱਲ ਸਾਰੀ ਆਉਂਦੀ ਹੈ ਜੀ। ਭਾਵਨਾ ਤੇ ਤੁਸੀਂ ਭਾਵਨਾ ਤੇ ਰੱਖੋ ਬੇੜੇ ਪਾਰ। ਜੇ ਤੁਸੀਂ ਭਾਵਨਾ ਨਹੀਂ ਹੈ ਨਹੀਂ ਕਿ ਜਿੱਥੇ ਮਰਜ਼ੀ ਚਲੇ ਜਾਓ ਜੀ, ਉੱਥੇ ਤਾਂ ਫਿਰ ਬੇੜੇ ਉਹ ਤਾਂ ਫਿਰ ਸਾਰਾ ਕੁਛ ਹੀ ਖਤਮ ਆ ਜੀ ਕੰਮ। ਹਾਂ, ਸਾਹਿਬ ਭਾਵੇ ਸੇ ਸੇਵਕ, ਸਾਹਿਬ ਭਾਵੇ ਸੇਵਕ ਸੇਵਾ ਕਰੇ, ਸਾਹਿਬ ਭਾਵੇ ਸੇਵਕ ਸੇਵਾ ਕਰੇ, ਜੀਵਤ ਮਰੇ ਸਭ ਕੁਲ ਕੁਝ ਉਧਰੇ, ਸਭ ਕੁਲ ਉਧਰੇ। ਸਾਹਿਬ ਭਾਵੇ ਸੇਵਕ ਸੇਵਾ ਕਰੇ, ਜੇ ਸਾਹਿਬ ਨੂੰ ਭਾਉਂਦਾ ਸੇਵਕ ਸੇਵਾ ਕਰਦਾ। ਹਾਂ ਜੀ, ਜੀਵਤ ਮਾਰੇ ਸਭ ਕੁਲ ਉਧਰੇ, ਆਪਣੇ ਆਪ ਨੂੰ ਮਾਰ ਕੇ ਉਸ ਦੀ ਵੀ ਸੇਵਾ ਕਰੋ ਤੇ ਸਾਰੀ ਕੁਲ ਦਾ ਆਧਾਰੀ ਹੋ ਜਾਂਦੀ ਆ। ਹਾਂ ਵੀ, ਤੇ ਤੇ ਇਹ ਨਾ ਵੀ ਹੋਵੇ ਵੀ ਕਿਤੇ ਵੀ ਵੀ ਉਹ ਚਫੇਰਕੜੀ ਵਾਂਗੂ ਵੀ ਥਾਂ ਥਾਂ ਮੱਥੇ ਟੇਕਦਾ ਫਿਰੇ, ਵੀ ਉਹ ਵੀ ਜੇ ਜਿਹੜੇ ਦੋ ਬਾਬਾ ਜੀ ਬਚਨ ਸੀ, ਦੋ ਬੇੜੀਆਂ 'ਚ ਪੈਰ ਰੱਖਦਾ ਹਮੇਸ਼ਾ ਡੁੱਬਦਾ ਹੀ ਡੁੱਬਦਾ ਹੁੰਦਾ। ਇਹ ਵੀ ਇਹ ਵੀ ਗਿਆਰਾਂ ਸੌ ਸੱਤਰ ਅੰਗ ਚ ਹੈ ਜੀ, ਅੰਗ ਆ ਵੀ ਤੋਂ ਨਾ ਗਿਆਰਾਂ ਸੌ ਸੱਤਰ ਅੰਗ। ਤੇ ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਭੇਦ ਨਾ ਜਾਣੋ ਮਾਨਸ ਦੇਹਾ। ਹਰ ਕਾ ਸੇਵਕ ਹਰ ਜਿਹਾ, ਉਹ ਹਰ ਜਿਹਾ ਭੇਦ ਨਾ ਜਾਣੋ ਮਾਨਸ ਦੇਹਾ। ਜਿਹੜਾ ਹਰੀ ਦਾ ਸੇਵਕ ਆ ਉਹ ਇੱਕੋ ਜੋਤ ਹੀ ਹੁੰਦੀ।
ਭੇਦ ਨ ਜਾਣਸ ਮਾਨਸ ਦੇਹਾ। ਇਹ ਅੰਗ ਹੈਗਾ ਦਸ ਸੌ ਛਿਹੱਤਰ ਅੰਗ ਦੇ ਵਿੱਚ ਹੈ ਜੀ। ਹਾਂਜੀ, ਇਹ ਹੈ ਜਿਹੜੀ ਅੱਜ ਦੀ ਸਾਖੀ ਹੈ ਜੀ। ਮੈਂ ਤੁਹਾਨੂੰ ਸਾਖੀ ਤੇ ਲਿਆਵਾਂ ਜੀ ਗੱਲ, ਤੇ ਬਹੁਤ ਕੀਮਤੀ ਸਾਖੀ ਹੈ ਜੀ। ਤੇ ਵੀ ਮੈਂ ਟੈਲੀਫੋਨ ਨੰਬਰ ਵੀ ਦਊਂ ਪਰਿਵਾਰ ਦਾ, ਸਭ ਕੁਝ ਦੱਸੂਗਾ ਜੀ, ਤੇ ਵੀ ਇਹ ਕਰਕੇ ਵੀ ਉਹ ਕਿ- ਕਿਸ ਤਰ੍ਹਾਂ ਹੁੰਦੀ ਹੈ ਜੀ। ਇਹ ਬਾਬਾ ਜੀ ਸੰਗ ਸੀ ਡਾਕਟਰ ਜੈਰਾਮ ਸਿੰਘ ਜੀ, ਅੰਮ੍ਰਿਤਸਰ ਦੇ ਆ। ਅੰਮ੍ਰਿਤਸਰ ਦੇ ਜੇ ਇਹ ਨਾ ਜੇ ਜੋੜੇ ਪਿੱਪਲ ਅੰਮ੍ਰਿਤਸਰ ਦੇ ਵਸਨੀਕ ਸੀ ਉਹ ਵੀ। ਤੇ ਲੂਣ ਪੀਸ ਪੀਸ ਕੇ ਨਾ ਜੀ ਪੀ- ਪੀਸ ਕੇ ਬੋਰੀਆਂ 'ਚ ਪਾ ਕੇ ਵੇਚਦੇ ਹੁੰਦੇ ਸੀ ਹਾਂ ਜੀ ਉੱਥੇ। ਤੇ ਚਾਰ ਭਰਾ ਸੀ ਜੀ, ਹਰਨਾਮ ਸਿੰਘ, ਸ- ਸੋਹਣ ਸਿੰਘ ਤੇ ਸੰਤ ਸਿੰਘ ਤੇ ਭਾਈ ਜੈਰਾਮ ਸਿੰਘ ਜੀ। ਚਾਰ ਭਰਾ ਸੀ, ਚਾਰੇ ਬਾਬੇ ਦੇ ਸ਼ਰਧਾਲੂ ਸੀਗੇ, ਨਾਨਕਸਰ ਆਉਂਦੇ ਸੀ। ਜੈਰਾਮ ਸਿੰਘ ਬਾਬਾ ਜੀ ਕੋਲ ਜਦੋਂ ਗਰੀਬੀ ਸੀ, ਘਰ ਦੇ ਵਿੱਚ ਗਰੀਬੀ ਸੀ, ਮਿਹਨਤ ਬਹੁਤ ਕਰਦੇ ਸੀ, ਬਾਬਾ ਜੀ ਝੋਲੜੀ ਸੀ ਉਸ ਮੌਕੇ। ਨਾਨਕਸਰ ਆਉਣ ਤੋਂ ਪਹਿਲਾਂ ਦੀ ਗੱਲ ਹੈ, ਤੇ ਤਰਤਾਲੀ ਚ ਧੰਨ ਧੰਨ ਬਾਬਾ ਨਾਨਕ ਸਿੰਘ ਜੀ ਭਾਣਾ ਵਰਤਾਇਆ ਤੇ ਉੱਨੀ ਸੌ ਪੰਜਾਹ ਸੰਨ ਚ ਵੀ ਇਹ ਵੀ ਆਪਣੇ ਬ- ਬਾਬਾ ਬਾਬਾ ਜੀ ਨਾਨਕਸਰ ਆਏ ਸੀ। ਤਰਤਾਲੀ ਤੋਂ ਪੰਜਾਹ ਤੱਕ ਬਾਬਾ ਜੀ ਪਹਿਲਾਂ ਉੱਥੇ ਦੇਹਰਾਦੂਨ ਗਏ ਤੇ ਉਸ ਤੋਂ ਬਾਅਦ ਫਿਰ ਇੱਥੇ ਬਾਬਾ ਜੀ ਆਏ ਸੀਗੇ, ਹੈ ਨਾ ਜੀ। ਇਹ ਕਰਕੇ ਬਾਬੇ ਉੱਥੇ ਆਏ ਸੀ। ਉੱਥੇ ਡਾਕਟਰ ਜੈਰਾਮ ਸਿੰਘ ਨੇ ਬਾਬਾ ਜੀ ਕੋਲ ਝੋਲੜੀ ਬੇਨਤੀ ਕੀਤੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਕੋਲ ਬੇਨਤੀ ਕੀਤੀ, ਬਾਬਾ ਜੀ ਘਰ 'ਚ ਗਰੀਬੀ ਬਹੁਤ ਆ, ਮੁੰਡਾ ਵਾ ਅਵਤਾਰ ਸਿੰਘ, ਕਹਿੰਦੇ ਇਹਨੂੰ ਅਸੀਂ ਕੀ ਬਣਾਈਏ, ਤੇ ਵੀ ਵੀ ਸਾਨੂੰ ਸਮਝ ਨਹੀਂ ਲੱਗਦੀ ਕੀ ਬਣਾਈਏ। ਬਾਬਾ ਜੀ ਕਹਿੰਦੇ ਵੀ ਇਹਨੂੰ ਰਾਗੀ ਬਣਾ, ਕਹਿੰਦੇ ਤੂੰ ਤੂੰ ਵੈਦ ਆ, ਵੈਦ ਵੈਦ ਦਾ ਬਚਨ ਨੂੰ ਬਾਬਾ ਜੀ ਕੀਤੇ ਹੋਏ ਸੀ। ਦੋ ਸਿਰਿਆਂ ਦਾ ਸੁਆਮੀ ਕਹਿ ਕੇ ਬਾਬਾ ਜੀ ਬ- ਬਚਨ ਕਰਦੇ ਹੁੰਦੇ ਸੀ ਡਾਕਟਰ ਜੈਰਾਮ ਸਿੰਘ ਨੂੰ। ਤੇ ਫਿਰ ਅਵਤਾਰ ਸਿੰਘ ਕਹਿੰਦੇ ਜੀ ਬਾਬਾ ਜੀ ਅਵਤਾਰ ਸਿੰਘ ਜ- ਵੀ ਤੁਸੀਂ ਬਚਨ ਕਰੋ ਜੀ ਕੋਈ, ਅਵਤਾਰ ਸਿੰਘ ਨੂੰ ਕੀ ਕਹ ਵੀ ਕਿੱਧਰ ਪਾਈਏ ਜੀ, ਕਿਹੜੇ ਪਾਸੇ ਪਾਈਏ? ਫਿਰ ਬਾਬਾ ਜੀ ਕਹਿੰਦੇ ਅਵਤਾਰ ਵੀ ਜੈਰਾਮ ਸਿੰਘ, ਇਹ ਆਪਾਂ ਵੀ ਅਹ, ਗੁਰੂ ਘਰ ਨਹੀਂ ਜੋੜਨਾ, ਇਹ ਇਹ ਗਾਹਾਂ ਜੋੜੂਗਾ ਗਾਹਾਂ। ਤੇ ਉਹ ਬਾਬਾ ਜੀ ਉੱਥੇ ਝੋਲੀ ਬਾਬਾ ਜੀ ਬਾਜਾ ਮੰਗਾਇਆ, ਬਾਜੇ ਦੇ ਸੁਰ ਦੇ ਉੱਤੇ ਬਾਬਾ ਜੀ ਅਹ, ਇਹਨੂੰ ਆਪਣੇ ਅਵਤਾਰ ਸਿੰਘ ਨੂੰ ਬਹਾਇਆ, ਉਹਦਾ ਉਹਨਾਂ ਦਾ ਹੱਥ ਫੜ ਕੇ ਬਾਬਾ ਜੀ ਨੇ ਬਾਜੇ ਦੀ ਸੁਰ ਦੇ ਉੱਤੇ ਵੀ ਹੱਥ ਰੱਖਿਆ, ਆਪਦਾ ਮਿਹਰ ਭਰਿਆ ਹੱਥ ਰੱਖਿਆ ਤੇ ਉਹਨੂੰ ਕਹਿੰਦੇ ਬਾਜਾ ਚਲਾ, ਚਲਾਇਆ ਜੀ ਉਹਨੇ। ਤੇ ਉਹਨੇ ਵੀ ਦੋ ਕੁ ਮਿੰਟ ਬਾਬਾ ਜੀ ਰੱਖਿਆ ਤੇ ਬਾਬਾ ਜੀ ਨਾਲ ਹੀ ਬਚਨ ਕਰਤੇ, ਕਹਿੰਦੇ ਵੀ ਜੈਰਾਮ ਸਿੰਘ ਇਹ ਤਾਂ ਪ੍ਰੋਫੈਸਰ ਬਣ ਗਿਆ ਮੁੰਡਾ ਤੇਰਾ। ਦੇਖੋ ਜੀ, ਇਹ ਮੁੰਡਾ ਤੇਰਾ ਪ੍ਰੋਫੈਸਰ ਬਣ ਗਿਆ। ਹੁਣ ਤੁਸੀਂ ਗੂਗਲ ਤੇ ਸਰਚ ਕਰਕੇ ਦੇਖੋ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਣਾ, ਇਹ ਤਾਂ ਮੁੰਡਾ ਤੇਰਾ ਪ੍ਰੋਫੈਸਰ ਬਣ ਗਿਆ। ਮੈਂ ਟੈਲੀਫੋਨ ਨੰਬਰ ਵੀ ਦਿੰਦਾ ਜੀ ਬਾਅਦ 'ਚ। ਤੇ ਬਾਅਦ ਵਿੱਚ ਅਵਤਾਰ ਸਿੰਘ ਨਾਂ ਜਿਹੜਾ ਸੀਗਾ ਜੀ, ਤੇ ਵੀ ਉਹ ਉਹ ਤੇ ਉਹਨਾਂ ਦੇ ਕੋਲ ਨਾ ਫਿਰ ਬ- ਵੀ ਬਹੁਤ ਸ- ਉਹਨੇ ਸਿੱਖ ਮਿਸ਼ਨ ਕਾਲਜ ਤੇ ਮ- ਵੀ ਸ਼ਹੀਦ ਸਿੱਖ ਮਿਸ਼ਨ ਕਾਲਜ ਅੰਮ੍ਰਿਤਸਰ ਦੇ ਵਿੱਚ ਵੀ ਦਾਖਲਾ ਲੈ ਲਿਆ। ਤੇ ਉੱਥੇ ਵੀ ਆਪਣਾ ਮ, ਕੀਰਤਨ ਦੀ ਵਿੱਦਿਆ ਸ- ਵੀ ਵੀ ਬਹੁਤ ਵਧੀਆ ਮਾਹਰ ਹੋ ਗਿਆ ਜੀ, ਉੱਥੇ ਉਹਨੂੰ ਰੱਖ ਲਿਆ। ਫਿਰ ਬਾਬਾ ਜੀ ਨਾਨਕ ਸਿੰਘ ਸੰਤ ਬਾਬਾ ਅਮਰ ਸਿੰਘ ਜੀ ਬੜੂੰਦੀ ਵਾਲੇ ਤੇ ਭਾਈ ਅਜੈਬ ਸਿੰਘ ਜੀ ਗਾਲ ਵਾਲੇ, ਜਿਹੜੇ ਇੱਥੇ ਹੁਣੇ ਸਵਰਗਵਾਸ ਹੋਏ ਨਾ, ਸੁਖਮਨੀ ਸਾਹਿਬ ਕਰਾਉਂਦੇ ਹੁੰਦੇ ਸੀ, ਉਹਨਾਂ ਨੂੰ ਫਿਰ ਬਾਬਾ ਜੀ ਨੇ ਉੱਥੇ ਭੇਜਿਆ, ਉਹਨਾਂ ਦੇ ਕੋਲ ਵੀ ਜਾ ਕੇ ਨਾ ਤੁਸੀਂ ਕੀਰਤਨ ਸਿੱਖ ਆਓ। ਫਿਰ ਉੱਥੇ ਵੀ ਕੀਰਤਨ ਸਿੱਖਦੇ ਰਹੇ ਜੀ, ਉਹ ਸਿੱਖਦੇ ਰਹੇ। ਫਿਰ ਨਾਲ ਜਿਹੜੇ ਸਿੱਖ ਮਿਸ਼ਨ ਕਾਲਜ ਅੰਮ੍ਰਿਤਸਰ ਦੇ ਵਿੱਚ ਪ੍ਰੋਫੈਸਰ ਲੱਗੇ ਸੀ, ਪ੍ਰੋਫੈਸਰ ਲੱਗੇ, ਸੰਗੀਤ ਦੇ ਪ੍ਰੋਫੈਸਰ ਲੱਗੇ ਸੀ, ਸੰਗੀਤ ਸਿਖਾਉਣ ਦੇ ਪ੍ਰੋਫੈਸਰ ਲੱਗੇ ਸੀ ਸ- ਨਾਜ਼ ਜੀ ਨੇ। ਉਹਨੇ ਸੈਂਕੜੇ ਰਾਗੀ ਤੇ ਤਿਆਰ ਕੀਤੇ ਜੀ, ਉਹਨੇ ਸੈਂਕੜੇ ਰਾਗੀ ਤਿਆਰ ਕੀਤੇ, ਦੇਖੋ ਸੈਂਕੜੇ ਰਾਗੀ।
ਕਹਿਣਾ ਸੌਖਾ ਜੀ, ਪੰਜ ਦਸ ਨਹੀਂ ਸੈਂਕੜੇ ਰਾਗੀ ਤਿਆਰ ਕੀਤੇ, ਜਿਨ੍ਹਾਂ ਦੇ ਵਿੱਚੋਂ ਜੀ ਆਪਣੇ ਪਿੱਛੇ ਸਵਰਗਵਾਸੀ ਸੀ ਪਦਮ ਸ੍ਰੀ ਨਿਰਮਲ ਸਿੰਘ ਖਾਲਸਾ, ਦਰਬਾਰ ਸਾਹਿਬ ਦੇ ਰਾਗੀ ਸੀ, ਪਦਮ ਸ੍ਰੀ ਦਾ ਖਿਤਾਬ ਮਿਲਿਆ ਸੀ ਉਹਨੂੰ, ਨਿਰਮਲ ਸਿੰਘ ਖਾਲਸਾ। ਤੇ ਉਹ ਵੀ ਉਹਨਾਂ ਦੇ ਕੋਲ ਵੀ ਸੰਗੀਤ ਲਈ ਹੋਈ ਸੀ। ਦੇਖੋ ਬਾਬਾ ਜੀ ਵੈਸੇ ਸੀ ਪ੍ਰੋਫੈਸਰ ਬਣ ਗਿਆ, ਉਹਨਾਂ ਵੀ ਇਸ ਬਾਬਾ ਵੀ ਉਹ ਬਾਬਾ ਜੀ ਬਚਨ ਮੁਤਾਬਕ ਤੇ ਪਦਮ ਸ੍ਰੀ ਦਾ ਖਿਤਾਬ ਵਾਲੇ ਨਿਰਮਲ ਸਿੰਘ ਖਾਲਸਾ ਦਰਬਾਰ ਸਾਹਿਬ ਦੇ ਰਾਗੀ, ਉਹਨਾਂ ਨੇ ਵੀ ਉਹਨਾਂ ਕੋਲੋਂ ਵੀ ਸੰਗੀਤ ਦੀ ਟ੍ਰੇਨਿੰਗ ਲਈ ਸੀ, ਹਾਂਜੀ, ਸਿੱਖਿਆ ਸੀ। ਤੇ ਉਸ ਤੋਂ ਇਲਾਵਾ ਉਸਤਾਦ ਅਮੀਰ ਸਿੰਘ ਜੀ, ਉਹ ਵੀ ਉਹਨਾਂ ਕੋਲੋਂ ਉਹਨਾਂ ਨੇ ਲਈ ਸੀ, ਅਰਵਿੰਦਰ ਸਿੰਘ ਜੀ। ਤੇ ਵੀ ਆਪਣਾ ਸਾਰਾ ਕੁਛ ਹੀ ਆਪਣਾ ਕਰਦੇ ਕਰਦੇ ਜੀ ਉਹ ਵੀ। ਉਸ ਤੋਂ ਬਾਅਦ ਫਿਰ ਜਦੋਂ ਰਿਟਾਇਰਮੈਂਟ ਜੀ ਉਹਨਾਂ ਦੀ ਫਿਰ ਆਉਣ ਲੱਗੀ, ਬਸ ਸੀਗੇ ਪ੍ਰੇਮੀ ਬਹੁਤ, ਸਾਰਾ ਪਰਿਵਾਰ ਹੀ ਪ੍ਰੇਮੀ ਬਹੁਤ ਆ। ਤੇ ਜਦੋਂ ਰਿਟਾਇਰਮੈਂਟ ਆਉਣ ਲੱਗੀ ਤੇ ਫਿਰ ਗੁਰਚਰਨ ਸਿੰਘ ਟੌਹੜਾ ਨੇ ਉਹਨਾਂ ਨੂੰ ਫਿਰ ਵੀ ਐਕਸਟੈਂਸ਼ਨ ਦਿੱਤੀ ਸੀ। ਮੇਰਾ ਇੱਥੇ ਕਹਿਣ ਦਾ ਮਤਲਬ ਇਹ ਜੀ, ਭਾਵਨਾ ਦੇ ਬੇੜੇ ਪਾਰ ਹੁੰਦੇ ਆ, ਭਾਵਨਾ ਦੇ ਵੀ ਭਾਵਨਾ ਦੇ ਬੇੜੇ ਪਾਰ। ਜਿਹੜਾ ਦੋ ਬੇੜੀਆਂ 'ਚ ਪੈਰ ਰੱਖਦਾ ਉਹ ਕਦੇ ਵੀ ਪਾਰ ਨਹੀਂ ਹੁੰਦਾ। ਦੋ ਬੇੜੀਆਂ 'ਚ ਪੈਰ ਰੱਖਣਾ ਕਦੇ ਪਾਰ ਪਾਰ ਨਹੀਂ ਹੁੰਦਾ। ਵੀ ਦੋ ਬੇੜੀਆਂ 'ਚ ਪੈਰ ਰੱਖਣਾ ਡੁੱਬਦਾ ਹੀ ਡੁੱਬਦਾ। ਉਹਦੇ ਬਾਬਾ ਜੀ ਇੱਕ ਸਾਖੀ ਸੁਣਾਉਂਦੇ ਹੁੰਦੇ ਸੀ, ਸੱਚ ਮੈਂ ਉਹ ਵੀ ਦੱਸਾਂ। ਬਾਬਾ ਜੀ ਸੁਣਾਉਂਦੇ ਸੀ ਵੀ ਮੌਲੇ ਤੇ ਦੌਲੇ ਦੀ। ਮੌਲਾ ਵੀ ਮੁਸਲਮਾਨ ਆ ਜੀ, ਤੇ ਬਈ ਉਹ ਜਦੋਂ ਅੱਲਾ ਨੂੰ ਯਾਦ ਕਰਦੇ ਆ ਜੀ ਮੌਲਾ ਕਹਿੰਦੇ। ਬਾਬਾ ਜੀ ਸਾਖੀ ਸੁਣਾਉਂਦੇ ਸੀ ਵੀ ਉਹ ਮੌਲਾ ਸੀ, ਵੀ ਜੈ ਮੌਲਾ ਜੈ ਮੌਲਾ ਕਰਦੇ ਹੁੰਦੇ ਜੀ, ਕਰਦੇ। ਉਹ ਚੇਲਾ ਸੀ ਦੌਲਾ, ਦੌਲਾ ਜਿਹੜਾ ਸੀਗਾ ਵੀ ਉਹਦਾ ਨਾਂ ਸੀ ਦੌਲਾ, ਤੇ ਉਹ ਜੈ ਮੌਲਾ ਜੈ ਮੌਲਾ ਕਰਦੇ। ਉਹਨਾਂ ਨੇ ਇੱਕ ਵੀ ਵੀ ਦਰਿਆ ਪਾਰ ਕਰਨਾ ਸੀ, ਦਰਿਆ ਪੈਰ ਕਾ ਪਾਰ ਕਰਨਾ ਸੀ। ਤੇ ਉਹਨਾਂ ਨੇ ਵੀ ਇੱਕ ਦੌਲਾ ਜੀ ਦਾ ਇੱਕ ਸੇਵਕ ਸੀਗਾ ਜੀ, ਇੱਕ ਨਾਲ ਇੱਕ ਦੌਲਾ ਸੀ ਆਪ, ਇੱਕ ਦੌਲੇ ਦੇ ਸੇਵਕ ਸੀਗਾ। ਤੇ ਜਦੋਂ ਦਰਿਆ ਪਾਰ ਕਰਨ ਲੱਗੇ ਜੀ, ਦੌਲੇ ਨੇ ਕਿਹਾ ਜੀ ਵੀ ਵੀ ਮੈਂ ਨਾ ਵੀ ਵੀ ਕਹੂੰਗਾ ਵੀ ਜੈ ਮੌਲਾ ਜੈ ਮੌਲਾ ਜੈ ਮੌਲਾ ਕਹੂੰਗਾ, ਤੇ ਵੀ ਤੂੰ ਵੀ ਮਗਰੋਂ ਕਹਿਣਾ ਵੀ ਜੈ ਦੌਲਾ ਜੈ ਦੌਲਾ ਜੈ ਦੌਲਾ। ਕਹਿੰਦਾ ਠੀਕ ਹੈ ਜੀ, ਸਤ ਵਚਨ। ਤੇ ਉਹ ਦਰਿਆ ਪਾਰ ਕਰਨ ਲੱਗੇ ਤੇ ਉਹ ਕਹਿੰਦੇ ਜੈ ਮੌਲਾ ਜੈ ਮੌਲਾ, ਦਰਿਆ ਰਸਤਾ ਦੇਈ ਜਾਵੇ। ਤੇ ਮਗਰ ਜਿਹੜਾ ਸੀ ਫਕੀਰ ਦਾ ਚੇਲਾ ਸੀਗਾ, ਉਹ ਕਹੇ ਜੈ ਦੌਲਾ ਜੈ ਦੌਲਾ ਕਹੀ ਗਿਆ। ਜਦੋਂ ਅੱਧ ਤੱਕ ਆਏ ਨਾ, ਤੇ ਉਹਨੇ ਕਿਹਾ ਜੀ ਮੈਨੂੰ ਇਹ ਵੀ ਇਹ ਵੀ ਆਪ ਵੀ ਜੈ ਮੌਲਾ ਦਾ ਨਾਂ ਜਪਦਾ, ਵੀ ਅੱਲਾਹ ਤਾਲਾ ਦਾ ਨਾਂ ਜਪਦਾ, ਮੇਰੇ ਕੋਲ ਇਹ ਆਪ ਦਾ ਨਾਂ ਜਪਾਉਂਦਾ, ਇਹ ਕਿਵੇਂ ਜੇ ਤੱਕ ਵੀ ਠੀਕ ਨਹੀਂ ਗੱਲ। ਵੀ ਉਹਨੇ ਕਿਹਾ ਮੈਂ ਵੀ ਅੱਲਾ ਵੀ ਉਹ ਮੌਲੇ ਦਾ ਨਾਂ ਜਪਦਾ। ਉਹਨੇ ਨਾਲ ਹੀ ਕਿਹਾ ਜੀ ਜੈ ਮੌਲਾ ਜੈ ਮੌਲਾ। ਫਕੀਰ ਦਾ ਚੇਲਾ ਵੀ ਕਹਿਣ ਲੱਗਿਆ। ਫਕੀਰ ਦਾ ਕਹਿਣਾ ਹੀ ਸੀ ਵੀ ਦੌਲੇ ਤਾਂ ਕਹਿਣਾ ਸੀ ਜੈ ਮੌਲਾ, ਫਕੀਰ ਦਾ ਚੇਲਾ ਸੀ, ਦੌਲੇ ਦਾ ਚੇਲਾ ਸੀ, ਉਹ ਵੀ ਕਹਿੰਦਾ ਜੈ ਮੌਲਾ। ਜਦੋਂ ਜੈ ਮੌਲਾ ਨੇ ਕਿਹਾ ਤੇ ਰਸਤਾ ਰੁਕ ਗਿਆ, ਉਹ ਡੁੱਬ ਗਿਆ ਪਾਣੀ 'ਚ। ਬਾਬੇ ਦੀ ਸਾਖੀ ਸੁਣਾਈ ਹੈ, ਸਿੱਖ ਇਤਿਹਾਸ ਵੀ ਆਉਂਦੀ ਹੈ। ਤੇ ਫਿਰ ਉੱਥੇ ਡੁੱਬ ਗਿਆ। ਫਿਰ ਉਹਦੇ ਫਿਰ ਦੌਲੇ ਨੇ ਕਹਿੰਦਾ ਮਗਰ ਝਾਕਿਆ ਜੀ, ਕਹਿੰਦਾ ਕੀ ਗੱਲ, ਤੂੰ ਕੀ ਕਿਹਾ ਬੋਲਦਾ ਸੀ? ਕਹਿੰਦਾ ਮੈਂ ਕਿਹਾ ਜੀ ਤੁਸੀਂ ਵੀ ਜੈ ਮੌਲਾ ਕਹਿੰਦੇ ਹੋ। ਕਹਿੰਦਾ ਵੀ ਮੈਂ ਤੁਸੀਂ ਮੈਨੂੰ ਆਪ ਦਾ ਨਾਂ ਜਪਾਉਣੇ। ਵੀ ਕਹਿੰਦਾ ਮੈਂ ਵੀ ਆਖਿਆ ਵੀ ਜੈ ਮੌਲਾ। ਵੀ ਕਹਿੰਦਾ ਉਹ ਫਿਰ ਫਕੀਰ ਨੇ ਪੁੱਛਿਆ, ਜੈ ਦੌਲੇ ਨੇ ਪੁੱਛਿਆ ਤੂੰ ਮੌਲਾ ਦੇਖਿਆ?
ਉਹ ਕਹਿੰਦਾ ਨਹੀਂ ਜੀ ਦੇਖਿਆ ਜੀ। ਫਿਰ ਕਹਿੰਦਾ, ਉਹ ਕਹਿੰਦਾ ਵੀ ਤੇਰੇ ਲਈ ਤਾਂ ਮੌਲਾ ਮੈਂ ਹੀ ਹਾਂ, ਤੇ ਮੌਲਾ ਤੂੰ ਆਪਦੇ ਗੁਰੂ 'ਚ ਰੱਬ ਦੇਖ ਵੀ ਰੱਬ ਵਾਲੇ ਕੰਮ ਕਰਦਾ, ਗੁਰੂ 'ਚ ਰੱਬ ਦੇਖ, ਰੱਬ ਵਾਲੇ ਕੰਮ ਕਰਦਾ, ਉਹ ਤੋਂ ਪਤਾ ਲੱਗੂ ਵੀ ਵੀ ਜੇ ਰੱਬ ਵਾਲੇ ਕੰਮ ਕਰਦਾ ਤੇ ਫੇਰ ਵੀ ਤੂੰ ਦੇਖ। ਵੀ ਉਹਨੇ ਫਿਰ ਉਸ ਕਿਹਾ, ਫਿਰ ਉਹ ਜੈ ਦੌਲਾ ਕਹਿਣ ਲੱਗੇ, ਫੇਰ ਰਸਤਾ ਦੇਣ ਲੱਗੇ। ਇਹ ਜਿਹੜੀਆਂ ਸਿੱਖਿਆ ਹੁੰਦੀਆਂ ਨੇ ਜੀ, ਇਹ ਜੋੜਨ ਵਾਲੀਆਂ ਸਿੱਖਿਆ ਹੁੰਦੀਆਂ, ਜੋੜਨ ਵਾਲੀਆਂ ਹਮੇਸ਼ਾ ਹੀ, ਹਮੇਸ਼ਾ ਵੀ ਕਦੇ ਵੀ ਜਿਹੜੇ ਵੀ ਆਪਣਾ ਜੇ ਦਾਤ ਆ ਵੀ ਬਈ ਆਪਣਾ ਜਿਹੜੀ ਦਾਤ ਹੁੰਦੀ ਹੈ ਜੀ, ਉਹ ਗੁਰ ਸਤਿਗੁਰ ਦੋਨੋਂ ਖੜੇ ਕਿਸ ਕੇ ਲਾਗਾ ਭਾਈ ਜੀ, ਬਲਿਹਾਰੀ ਗੁਰੂ ਆਪਣੇ ਸਤਿਗੁਰ ਦੀ ਅਮਲਾਈ ਜੀ। ਇਹ 'ਚ ਕੀ ਆਉਂਦਾ? ਗੁਰੂ ਤੇ ਸਤਿਗੁਰ ਕਿਹੜੇ? ਗੁਰੂ ਤੇ ਸਤਿਗੁਰ ਵੀ ਉਹ ਆਪਦੇ ਜਿਹੜੇ ਗੁਰੂ ਤੇ ਸਤਿਗੁਰ ਉਹਦਾ ਜਿਹੜੇ ਵੀ ਆਪਣਾ ਹੈਗੇ ਨਾ ਜੀ, ਆਪਣਾ ਗੁਰੂ ਆ, ਉਹਨੇ ਸਤਿਗੁਰ ਨੂੰ ਮਿਲਾਉਣਾ ਵੀ ਕਰਕੇ। ਇਹ ਹਮੇਸ਼ਾ ਇਹ ਗੱਲ ਹੁੰਦੀ ਆ, ਉੱਥੋਂ ਬੇੜੇ ਪਾਰ ਹੁੰਦੇ ਆ। ਜਿਹੜੇ ਵੀ ਆਪਾਂ ਵੀ ਕਦੇ ਉੱਧਰ ਜਾਓ ਜੀ, ਆਪਣਾ ਮੰਦਰਾਂ 'ਚ ਮੱਥਾ ਟੇਕ ਲਓ, ਕਦੇ ਹੋਰ ਕਿਤੇ ਦੇਖ ਲਓ ਵੀ ਇਹਦੇ ਰਾਧਾ ਸੁਆਮੀ ਦੇ ਅੱਗੇ ਉਹਨਾਂ ਟੇਕ ਲਓ, ਵੀ ਹੋਰ ਕਿਸੇ ਟੇਕ ਲਓ, ਇਹਨਾਂ ਦੇ ਨਹੀਂ ਟੇਕਣਾ ਚਾਹੀਦਾ, ਇਹਨਾਂ ਦੇ ਬਿਲਕੁਲ ਨਹੀਂ ਟੇਕਣਾ ਚਾਹੀਦਾ। ਇੱਕ ਪਾਸੇ ਤੁਸੀਂ ਨਿਸ਼ਾਨਾ ਰੱਖੋ, ਜੇ ਇੱਕ ਪਾਸੇ ਨਿਸ਼ਾਨਾ ਰੱਖੋ ਤੁਹਾਡੇ ਬੇੜੇ ਪਾਰ ਹੀ ਪਾਰ ਆ। ਫਿਰ ਗੁਰੂ ਨੂੰ ਫਿਕਰ ਹੁੰਦਾ, ਮਹਾਂਪੁਰਸ਼ਾਂ ਨੂੰ ਫਿਕਰ ਹੁੰਦਾ ਬੇੜੇ ਪਾਰ ਕਰਨ ਦਾ। ਹਮੇਸ਼ਾ ਹੀ ਕੋਈ ਕਹਿੰਦਾ। ਆਹ ਸਾਖੀ ਜਿਹੜੀ ਆ ਵੀ ਭੁਪਿੰਦਰ ਸਿੰਘ ਨਾਜ ਦੀ ਬਹੁਤ ਹੀ ਸੋਹਣੀ ਆ ਵੀ ਸਾਖੀ ਜੀ। ਦੇਖੋ ਇਹ ਸਾਖੀ ਆਪਾਂ ਨੂੰ ਸੇਧ ਦਿੰਦੀ ਆ ਵੀ ਆਪਾਂ ਵੀ ਕਿਵੇਂ ਗੁਰੂ ਸਾਹਿਬ ਤੇ ਤੇ ਵੀ ਮਹਾਂਪੁਰਸ਼ਾਂ ਦੇ ਵੀ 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 ਆਪਾਂ ਲੜ ਲੱਗਣਾ। ਹੁਣ ਤੇ ਸੁਖਮਨੀ ਸਾਹਿਬ ਜਾਓ, ਸਾਰੇ ਭਰੇ ਪਏ ਜੀ ਗੁਰੂ ਸੁਖਮਨੀ ਸਾਹਿਬ 'ਚ ਵੀ ਸੰਤਾਂ ਸਾਧੂਆਂ ਦੀ ਵੀ ਉਸਤਤ ਕੀਤੀ ਪਈ ਆ, ਬ੍ਰਹਮ ਗਿਆਨੀ ਦੀ ਉਸਤਤ ਕੀਤੀ ਪਈ ਆ। ਕਰਾ ਕਈ ਇਹ ਰੱਬ ਦੇ ਮਾਰੇ ਹੋਏ ਨਿੰਦਕ, ਰੱਬ ਦੇ ਮਾਰੇ ਹੋਏ ਕਹਿੰਦਾ ਮੈਂ ਉਹਨਾਂ ਨੂੰ, ਇਹਨਾਂ ਨੂੰ ਇਹ ਚੀਜ਼ਾਂ ਦਾ ਗਿਆਨ ਹੀ ਨਹੀਂ ਹੈਗਾ। ਗਿਆਨ ਨਹੀਂ ਤਾਂ ਵੀ ਉਹ ਉਹਨਾਂ ਨੇ ਇਸ ਚੀਜ਼ ਤੋਂ ਵੀ ਉਹ ਇਸ ਦੇ ਉਲਟ ਗੱਲ ਕਰਨੀ ਆ। ਜਿਹੜੇ ਵੀ ਹੁਣ ਵੀ ਮਹਾਂਪੁਰਸ਼ ਆ ਉਹਨਾਂ ਨੇ ਸਾਰੇ ਵੀ ਉਹਨਾਂ ਨੇ ਆਪਦੇ ਗੁਰੂ ਨੂੰ ਧਿਆਨਾ ਧਿਆ ਕੇ ਉਹਨਾਂ ਨੇ ਬੇੜੇ ਪਾਰ ਹੀ ਕਰ ਗਿਆ। ਹੁਣ ਮਹਾਂਪੁਰਸ਼ਾਂ ਦੇ ਬਹੁਤ ਰੌਲੇ ਪੈਂਦੇ ਆ ਜੀ, ਸਭ ਕੁਝ ਦੇਖਦੇ ਆ ਜੀ। ਕਾਹਤੋਂ ਪੈਂਦੇ ਜੀ? ਹੁਣ ਮਹਾਂਪੁਰਸ਼ਾਂ ਦੇ ਰੌਲੇ ਪੈਂਦੇ ਆ ਇੰਨੇ, ਉਹ ਹਿੱਲੇ ਫਿਰਦੇ ਆ ਮਹਾਂਪੁਰਸ਼, ਹਿੱਲੇ ਫਿਰਦੇ ਆ। ਮੈਂ ਦੇਖ ਲਿਆ ਇਹ ਹਿੱਲੇ ਫਿਰਦੇ ਆ। ਚਲੋ ਇਸ ਦਾ ਕੋਈ ਇਨਵੋਲਵ ਨਹੀਂ ਹੁੰਦੇ, ਚਲੋ ਉਹਨਾਂ ਦੀ ਮਰਜ਼ੀ ਆ। ਜਿੰਨੇ ਵੀ ਮਹਾਂਪੁਰਸ਼ ਆ, ਮੈਂ ਕਹਿੰਦਾ ਹਜ਼ਾਰਾਂ ਮਹਾਂਪੁਰਸ਼ਾਂ ਦੀ ਮੈਂ ਗੱਲ ਕਰਦਾ ਜੀ, ਕਿਸੇ ਦੇ ਇੱਕ ਦੀ ਨਹੀਂ ਕਰਦਾ। ਸਾਰੇ ਮਹਾਂਪੁਰਸ਼ਾਂ ਦੇ ਹਿੱਲੇ ਫਿਰਦੇ ਆ। ਕਾਹਤੋਂ ਹਿੱਲੇ ਜੀ? ਉਹਨਾਂ ਦੀ ਆਪਦੇ ਗੁਰੂ ਦੀ ਸ਼ਰਧਾ ਹੀ ਹੈ ਨਹੀਂ, ਉਹਨਾਂ ਦੀ ਗੁਰੂ ਸ਼ਰਧਾ ਹੀ ਹੈ ਨਹੀਂ। ਤੇ ਵੀ ਉਹ ਜ- ਹੁਣ ਜਿਹੜੇ ਮੈਂ nanaksar ਦੇ ਮਹਾਂਪੁਰਸ਼ਾਂ ਦੀ ਗੱਲ ਕਰਦਾ ਜੀ, nanaksar ਦੇ, ਚਲੋ ਆਪਾਂ ਅੱਜ ਦੀ ਸੰਗਤ nanaksar ਦੀ ਕੀਤੀ ਹੈ। ਜਿੰਨੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ਾਂ ਤੋਂ ਬਰਸਾਏ ਮਹਾਂਪੁਰਸ਼ ਸੀਗੇ, ਧੰਨ ਧੰਨ ਬਾਬਾ ਜੀ ਤੋਂ ਬਰਸਾਏ ਮਹਾਂਪੁਰਸ਼ ਸੀ, ਉਹਨਾਂ ਦੇ ਬੱਚੇ ਸੀ ਜਿੰਨੇ ਵੀ। ਮੈਂ ਦੇਖੋ ਉਹਨਾਂ ਦੀ ਗੱਲ ਕਰਦਾ ਵੀ ਉਹਨਾਂ ਦੇਖੋ ਜੀ ਬ- ਵੀ ਬਾਬਾ ਸਾਧੂ ਸਿੰਘ ਜੀ, ਬਾਬਾ ਨਰਾਇਣ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ, ਕੌਰ ਸਾਹਿਬ ਤੇ ਆਪਣਾ ਬਾਬਾ ਗੁਰਦੇਵ ਸਿੰਘ ਸਮਾਧ ਵਾਲੇ, ਬਾਬਾ ਜਸਵੰਤ ਸਿੰਘ ਰੌਂਥੇ ਵਾਲੇ, ਬਾਬਾ ਭਜਨ ਸਿੰਘ ਜੀ ਰੌਂਥੇ ਵਾਲੇ, ਬਾਬਾ ਜੰਗ ਸਿੰਘ ਜੀ ਮਹਿਲ ਕਲਾਂ ਵਾਲੇ ਤੇ ਬਾਬਾ ਸੁਰਜੀਤ ਸਿੰਘ ਜੀ ਸੁਖਣੀ ਵਾਲੇ, ਬਾਬਾ ਮਹੰਤ ਜੀ ਤੇ ਬਾਬਾ ਜੋਰਾ ਸਿੰਘ ਜੀ ਬੱਧਨੀ ਵਾਲੇ, ਬਾਬਾ ਤੇ ਮੈਂ ਨਾਂ ਵੀ ਭੁੱਲ ਜਾਂਦਾ ਛੇਤੀ ਛੇਤੀ ਚ, ਬਾਬਾ ਬਾਬਾ ਅਮ, ਆਪਣਾ ਮੈਂਗਲ ਸਿੰਘ ਜੀ ਉਹ ਵੀ ਅਹ, ਰੂਪੋ ਦੇ ਵਾੜ ਵਾਲੇ ਤੇ ਜਿੰਨੇ ਵੀ ਮਹਾਂਪੁਰਸ਼ ਆ, ਦੇਖੋ ਤੁਸੀਂ ਜਿੰਨੇ ਵੀ ਆ, ਬਾਬਾ ਅਮਰ ਸਿੰਘ ਜੀ ਬੜੂੰਦੀ ਵਾਲੇ, ਸੱਚ ਅਮਰ ਸਿੰਘ ਬੜੂੰਦੀ ਵਾਲੇ ਕਿੰਨਾ ਨਾਂ ਹੈ। ਦੇਖੋ ਅਮਰ ਸਿੰਘ ਬੜੂੰਦੀ ਵਾਲੇ ਦੀ ਮੈਂ ਗੱਲ ਕਰਦਾ, ਬਾਬਾ ਅਮਰ ਸਿੰਘ ਬੜੂੰਦੀ ਵਾਲੇ, ਮੈਂ ਬਹੁਤ ਉਹਨਾਂ ਦਾ, ਮੈਂ ਸਤੱਤਰ 'ਚ ਇੰਗਲੈਂਡ ਗਿਆ ਸੀ, ਮੈਂ ਉਦੋਂ ਦੀ ਉਹਨਾਂ ਕੋਲ ਜਾਂਦਾ। ਉਹਨਾਂ ਨੇ ਆਪਦੇ ਦੇਖੋ ਜੀ ਮੁਰਸ਼ਿਦ ਨੂੰ ਮੂਹਰੇ ਰੱਖਿਆ। ਕੀ ਮੁਰਸ਼ਿਦ ਰੱਖਿਆ? nanaksar ਠਾਠ ਈਸ਼ਰ ਦਰਬਾਰ, nanaksar ਠਾਠ ਈਸ਼ਰ ਦਰਬਾਰ। ਬਾਬਾ ਜੀ ਇਹ ਨਹੀਂ ਗੱਲ ਵੀ ਕਿ ਨਹੀਂ। ਹੁਣ ਦੇਖੋ ਤੁਸੀਂ ਕਿ ਜਿੰਨੇ ਮਹਾਂਪੁਰਸ਼ ਲਾ, ਮੈਂ ਗੱਲ ਕਰਦਾ ਜੀ ਮਹਾਂਪੁਰਸ਼ਾਂ ਦੀ, ਤੇ ਬਾਬਾ ਗੁਰਦੇਵ ਸਿੰਘ ਜੀ ਦੇ ਠ- ਸਮਾਧ ਵਾਲੇ ਦੇ ਜਾਓ ਤੁਸੀਂ, ਜਿੰਨੇ ਠਾਠਾਂ 'ਚ ਜਾਂਦੇ ਆ ਜੀ, ਮੈਂ ਜਾਂਦਾ ਰਹਿੰਦਾ ਬਹੁਤ, ਮੈਂ ਹਿਊਸਟਨ ਟੈਕਸਸ ਵੀ ਗਿਆ, ਟ- ਕੈਨੇਡਾ 'ਚ ਵੀ ਗਿਆ, ਬਰੈ- ਆਪਣਾ ਬਰੈਂਪਟਨ ਵੀ ਗਿਆ, ਹੋਰ ਸਾਰੇ ਠਾਠਾਂ 'ਚ ਮੈਂ ਜਾਂਦਾ ਜੀ, ਸਰੀ ਵੀ ਗਿਆ ਤੇ ਫਰਿਜ਼ਨੋ ਵੀ ਗਿਆ, ਸਾਰੇ ਠਾਠਾਂ 'ਚ ਉਹਨਾਂ ਦੇ ਮੈਂ ਸਪੈਸ਼ਲੀ ਅੰਦਰ ਜਾ ਕੇ ਬਾਹਰ ਸੱਚਖੰਡ ਦੇ ਬਾਹਰ ਆ ਕੇ ਮੱਥਾ ਟੇਕਦਾ ਤੇ ਇਕੱਲਾ ਇਕੱਲਾ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਆਸਣ ਲੱਗਿਆ। ਬਹੁਤ ਪੁਰਾਣੀ ਗੱਲ ਆ। ਉਹਨਾਂ ਨੂੰ ਕਿਸੇ ਨੇ ਪੁੱਛਿਆ ਵੀ ਕਿ ਤੁਸੀਂ ਜੀ ਬਾਬਾ ਨੰਦ ਸਿੰਘ ਜੀ ਦਾ ਵੀ ਵੀ ਆਸਣ ਵੀ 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 ਕਿਵੇਂ ਵੀ ਵੀ ਲ- ਲਾਇਆ ਨਹੀਂ? ਉਹ ਕਹਿੰਦੇ ਵੀ ਉਹ ਚੁੱਪ ਰਹੇ ਜੀ ਬਾਬਾ ਗੁਰਦੇਵ ਸਿੰਘ। ਮੈਂ ਵੀ ਉਦੋਂ ਕੋਲ ਸੀਗਾ ਜੀ, ਮੈਂ ਸੁਣਦਾ ਸੀ ਤੇ ਮੇਰੇ ਪਿਤਾ ਜੀ ਵੀ ਕੋਲ ਸੀ। ਉਹ ਕਹਿੰਦੇ ਵੀ ਸਾਡੇ ਲਈ ਤਾਂ ਦਸੇ ਪਾਤਸ਼ਾਹੀਆਂ, ਗ- ਬਾਬਾ ਨੰਦ ਸਿੰਘ ਜੀ ਸਾਰਾ ਕੁਝ ਇਸ ਤਰ੍ਹਾਂ ਕਹਿੰਦੇ ਬਾਬਾ ਜੀ ਦੇ ਵਿੱਚੋਂ ਲਿਆ, ਇਹਨਾਂ ਨੇ ਸਾਨੂੰ ਜੋੜਿਆ, ਇਸ ਤਰ੍ਹਾਂ ਕਹਿੰਦੇ ਉੱਥੋਂ ਕਹਿੰਦੇ ਵਿੱਚੋਂ ਪ੍ਰਾਪਤ ਕੀਤਾ। ਕਿੰਨਾ ਸੋਹਣਾ ਵੀ ਜ- ਜਵਾਬ ਸੀ। ਬਾਬਾ ਸੱਚ ਬਾਬਾ ਜਗੀਰ ਸਿੰਘ ਜੀ ਬੜੂੰਦੀ ਵਾਲੇ ਦੇਖੋ ਤੁਸੀਂ, ਉਹਨਾਂ ਨੇ ਕਿੰਨਾ ਨਾਮ ਛਪਾਇਆ। ਉਹਨਾਂ ਦੇ ਵੀ ਜਿੰਨੀ ਬਰਸੀ ਮਨਾਉਂਦੇ ਆ, ਜਨਮ ਦਿਨ ਮਨਾਉਂਦੇ ਆ, ਉਹ ਬਾਬਾ ਜੀ ਦਾ ਮਨਾਉਂਦੇ ਸੀ ਸਾਰੇ, ਬਾਬਾ ਜੀ ਦਾ ਮਨਾਉਂਦੇ ਸਾਰੇ। ਬਾਬਾ ਜਗੀਰ ਸਿੰਘ ਜੀ ਅਰਦਾਸ ਸਿੰਘ ਥੋੜ੍ਹੇ ਕਾਫੀ ਸੰਗਤ ਕੀਤੀ ਆ ਉਹਨਾਂ ਦੀ ਵੀ ਨਾਨਕਸਰ ਇੱਥੇ ਅਮਰੀ ਇੰਗਲੈਂਡ ਆਉਣ ਤੋਂ ਪਹਿਲਾਂ ਉਹਨਾਂ ਦੀ ਸੰਗਤ ਕਰਦੇ ਰਹੇ ਜੀ ਉੱਥੇ ਆਪਣੇ ਬਾਬਾ ਜੀ ਆਸਣ ਤੇ। ਉਹ ਦੇਖ ਲਓ ਸਾਰਿਆਂ ਨੇ ਬਾਬਾ ਜੀ ਸੰਗਤ ਕੀਤੀ। ਜਿੰਨੇ ਮਹਾਂਪੁਰਸ਼ ਆ ਉਹਨੇ ਬ- ਇਹ ਨਹੀਂ ਵੀ ਗੱਲ ਹੋ ਕਿ ਬਾਬਾ ਨੰਦ ਸਿੰਘ ਜੀ ਵੀ ਉਹਨਾਂ ਨੂੰ ਵੀ ਵੀ ਨਹੀਂ ਸੀ ਪਿਆਰੇ, ਬਹੁਤ ਪਿਆਰੇ ਸੀ। ਉਹ ਦਾਦਾ ਗੁਰੂ ਹੋ ਜਾਂਦੇ ਆ, ਦਾਦਾ ਗੁਰੂ ਜਿਹੜੇ ਦਾਤ ਮਿਲਦੀ ਆ ਉਹਦੇ ਪਿਓ ਤੋਂ ਮਿਲਦੀ ਹੁੰਦੀ ਆ ਵੀ ਦਾਦੇ ਤੋਂ ਨਹੀਂ। ਫਿਰ ਬ- ਬਾਬਾ ਜੀ ਨੇ ਫਿਰ ਬਖਸ਼ਿਸ਼ ਕਰਦੇ ਸੀ, ਬਾਬਾ ਜੀ ਆਦੇ ਮੁੱਖ ਲਿਆਓ ਉੱਥੇ ਲਿਆ ਕੇ ਬੇੜੇ ਪਾਰ ਆ। ਹੁਣ ਬਾਬਾ ਸੁਖਦੇਵ ਸਿੰਘ ਜੀ ਭੁੱਚੋ ਵਾਲੇ, ਇਹਨਾਂ ਦੇ ਜਿੰਨੇ ਠਾਠਾਂ 'ਚ ਮੈਂ ਦੇਖਿਆ, ਮ- ਮੰਦਰ ਬਾਹਰ ਵੀ ਦੇਖਿਆ ਜੀ, ਉੱਥੇ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਮਗਰਲੇ ਪਾਸੇ ਪਾਲਕੀ ਦੇ ਥੱਲੇ ਧੰਨ ਧੰਨ ਬਾਬਾ ਈਸ਼ਰ ਸਿੰਘ ਦਾ ਬੜਾ ਸੋਹਣੇ ਆਸਣ ਦਾ ਸਰੂਪ ਲਾਇਆ ਹੋਇਆ ਅਤੇ ਉਹਦਾ ਆਸਣ ਵੀ ਬਾਬਾ ਜੀ ਦਾ ਇੱਕ ਪਾਸੇ ਬਾਬਾ ਜੀ ਦਾ, ਇੱਕ ਪਾਸੇ ਬਾਬਾ ਕੁੰਦਨ ਸਿੰਘ ਦਾ ਲਾਇਆ ਹੋਇਆ ਤੇ ਲਾਇਆ ਉਹਨਾਂ ਨੇ। ਉਹਨਾਂ ਨੇ ਵੀ ਦੇਖਿਆ ਜੀ, ਮੈਂ ਦਰਸ਼ਨ ਕੀਤੇ ਚੰਗੀ ਤਰ੍ਹਾਂ। ਜਿਹਨੇ ਬਹੁਤ ਥਾਵਾਂ ਤੇ ਜੀ ਹੁਣ ਵੀ ਆਪਣਾ ਇਹ ਤਾਂ ਹੁਣ ਅਹ, ਸਭ ਤੋਂ ਵੱਧ ਪਾਠ ਜੇ ਹੁੰਦੇ ਅੱਜ ਕੱਲ੍ਹ ਉਹ ਹੁੰਦੇ ਆ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਜਨਮ ਦਿਨ ਤੇ। ਤੁਸੀਂ ਦੇਖੋ ਇੱਕ ਸੌ ਇਕਾਹਠ ਇਕਾਹਠ ਥਾਵਾਂ ਤੇ ਮੇਰੇ ਕੋਲ ਲਿਸਟ ਹੈ ਜੀ। ਆਹ ਤੇ ਨਗਰ ਕੀਰਤਨ ਕਿੰਨੇ ਥਾਂ ਤੇ ਨਿਕਲਦੇ ਆ, ਪਾਠ ਹੁੰਦੇ ਆ। ਸਭ ਤੋਂ ਵੱਧ ਵੀ ਵੀ ਪਾਠ ਜਿਹੜੇ ਹੁੰਦੇ ਆ ਬਾਬਾ ਜੀ ਦੇ ਹੁੰਦੇ ਆ। ਸਮਾਧ ਭਾਈ ਦੇਖੋ ਬਾਬਾ ਜੀ ਬਰਸੀ ਦੇ ਕਿੰਨੇ ਪਰ ਲੱਖਾਂ ਦਾ ਇਕੱਠ, ਪੰਦਰਾਂ ਪੰਦਰਾਂ ਲੱਖ ਦਾ ਬਸ ਸਰਕਾਰੀ ਅੰਕੜਿਆਂ ਦੇ ਮੁਤਾਬਕ ਹੁੰਦਾ ਇਕੱਠ ਉੱਥੇ ਹੁੰਦਾ ਕਰਦੇ ਆ। ਹੁਣ ਦੇਖੋ ਜੀ ਮੈਂ ਜਿਹੜੇ ਨਾਥ ਜੀ ਦੀ ਸਾਖੀ ਸੁਣਾਈ ਹੈ, ਇਹ ਵੀ ਇਹ ਇੱਕ ਵੀ ਕਿੱਡੇ ਵੱਡੇ ਪ੍ਰੋਫੈਸਰ ਬਣੇ, ਬਾਬਾ ਜੀ ਕੋਲ ਬੇਨਤੀ ਕੀਤੀ ਸੀ ਹਾਂ, ਤੇ ਉਹ ਦੇਖੋ ਉਹਨਾਂ ਦਾ ਟੈਲੀਫੋਨ ਨੰਬਰ ਮੈਂ ਦੇਣ ਲੱਗਿਆ ਜੀ। ਉਹਨਾਂ ਦਾ ਲੜਕਾ ਇਸ ਦਾ ਭੁਪਿੰਦਰ ਸਿੰਘ ਆ ਜੀ, ਭੁਪਿੰਦਰ ਸਿੰਘ ਉਹਨਾਂ ਦਾ ਲੜਕਾ ਵਾ, ਅੰਮ੍ਰਿਤਸਰ ਰਹਿੰਦੇ ਆ ਸਾਰਾ ਪਰਿਵਾਰ ਹੀ। ਤੇ ਉਹਨਾਂ ਦਾ ਨੰਬਰ, ਫੋਨ ਨੰਬਰ ਹੈਗਾ ਅਠਾਨਵੇਂ ਇੱਕ ਸੌ ਉਣੰਜਾ, ਨੌਂ ਅੱਠ ਇੱਕ ਚਾਰ ਨੌਂ, ਹਾਂਜੀ, ਅਹ ਤੇ ਪੱਚੀ ਤਿੰਨ ਸੌ ਅਠੱਤਰ, ਦੋ ਪੰਜ ਤਿੰਨ ਸੱਤ ਅੱਠ, ਨੌਂ ਅੱਠ ਇੱਕ ਚਾਰ ਨੌਂ ਦੋ ਪੰਜ ਤਿੰਨ ਸੱਤ ਅੱਠ, ਇਹ ਉਹਨਾਂ ਦਾ ਟੈਲੀਫੋਨ ਨੰਬਰ, ਉਹਨਾਂ ਨੂੰ ਫੋਨ ਕਰੋ, ਸਭ ਦੱਸਣਗੇ। ਇਹ ਭਾਵਨਾ ਦੀ ਮੇਰੇ ਇੱਥੇ ਗੱਲ ਆਉਂਦੀ ਹੈ ਜੀ, ਭਾਵਨਾ ਦੇ ਬੇੜੇ ਪਾਰ ਹੁੰਦੇ ਆ। ਭਾਵਨਾ ਬਣਾਓਗੇ ਤਾਂ ਸਭ ਕੁਝ ਪਾਰ ਆ। ਜੇ ਭਾਵਨਾ ਨਹੀਂ ਬਣੀ, ਹੁਣ ਧੰਨੇ ਦੀ ਸੀ, ਧੰਨੇ ਦੇ ਪੱਥਰ ਦੇ ਵਿੱਚ ਪ੍ਰਗਟ ਤਾਂ ਪੱਥਰ 'ਚ ਭ- ਭ- ਭਗਵਾਨ ਉਹ ਕਹਿੰਦਾ ਵੀ ਇਹ ਵੀ ਮੈਂ ਮੈਨੂੰ ਵੀ ਦੇ। ਭਗਵਾਨ ਵੀ ਕਹਿੰਦਾ ਵੀ ਵੀ ਮੈਂ ਵੀ ਲੈਣਾ। ਪੰਡਿਤ ਨੂੰ ਕਹਿੰਦੇ, ਪੰਡਿਤ ਇੱਕ ਪੱਥਰ ਚੱਕ ਕੇ ਫੜਾਤਾ। ਇਹ ਗ- ਆਪਣਾ ਤੁਸੀਂ ਦੇਖੋ ਜੀ, ਭਾਈ ਗੁਰਦਾਸ ਜੀ ਨੇ ਮੈਂਸ਼ਨ ਕੀਤਾ ਹੋਇਆ, ਇਹਨੂੰ ਵੀ ਮੁਨਕਰ ਹੁੰਦੇ ਆ। ਸਿੱਖ ਰਹਿਤ ਮਰਿਆਦਾ ਦੇ ਵਿੱਚ ਦੇਖੋ ਬਈ ਭਾਈ ਗੁਰਦਾਸ ਜੀ ਨੇ ਬਾਰਾਂ ਨੂੰ ਪੜ੍ਹਨ ਦਾ ਹੁਕਮ ਸਾਰੇ ਸਿੱਖਾਂ ਨੂੰ ਸਤਿਕਾਰ ਕਰਨ ਦਾ ਬਈ ਪ- ਤੇ ਭਾਈ ਗੁਰਦਾਸ ਜੀ ਨੇ ਲਿਖਿਆ ਵੀ ਉਹਨੂੰ ਪੱਥਰ ਦਿੱਤਾ, ਪੱਥਰ ਦਾ ਵੀ ਕਹਿੰਦੇ ਵੀ ਬਈ ਅਹ, ਉਹ ਉਹ ਪੱਥਰ ਲੈ ਕੇ ਬਹਿ ਗਿਆ ਜੀ, ਕਹਿੰਦੇ ਛਕੋ ਪ੍ਰਸ਼ਾਦਾ, ਪੱਥਰ ਕਿੱਥੇ ਛਕੇ? ਪਰ ਧੰਨੇ ਦੀ ਭਾਵਨਾ ਸੀ। ਉਹ ਕਹਿੰਦੇ ਛਕੋ ਭਾਵਨਾ ਵੀ ਵੀ ਉਹ ਕਹਿੰਦਾ ਨਹੀਂ ਮੈਂ, ਉਹ ਕਹਿੰਦਾ ਵੀ ਮੈਂ ਨਹੀਂ, ਮੈਂ ਆਪਣੇ ਆਪ ਨੂੰ ਖਤਮ ਕਰ ਲਊ। ਫਿਰ ਭਗਵਾਨ ਨੂੰ ਪ੍ਰਗਟ ਹੋਣਾ ਪਿਆ ਜੀ, ਪ੍ਰਗਟ ਹੋਣਾ ਪਿਆ। ਪ੍ਰਗਟ ਹੋ ਕੇ ਉਹਨੇ ਵੀ ਭਗਵਾਨ ਨੇ ਪ੍ਰਸ਼ਾਦਾ ਛਕਿਆ। ਫਿਰ ਉਹ ਤੋਂ ਬਾਅਦ ਫਿਰ ਧੰਨੇ ਨੇ ਕਿਹਾ ਵੀ ਕਹਿੰਦੇ ਤੂੰ ਕੰਮ ਦੱਸ। ਉਹ ਕਹਿੰਦਾ ਜੀ ਮੇਰੇ ਨੱਕੇ ਮੋੜ ਦੇ। ਉਹ ਕਹਿੰਦੇ ਉੱਥੇ ਮੈਂ ਨੱਕੇ ਮੋੜੇ, ਮੱਝਾਂ ਚਾਰੀਆਂ। ਇਹ ਵਿੱਚ ਆਉਂਦਾ ਜੀ ਸਾਰਾ ਉਹਨਾਂ ਦੇ ਉੱਪਰ। ਪਰ ਵੀ ਆਪਣੇ ਕਿ ਨਹੀਂ ਮੰਨਦੇ ਜੀ, ਨਹੀਂ ਮੰਨਦੇ, ਉਹਨਾਂ ਦੀ ਆਪਦੀ ਮਰਜ਼ੀ, ਆਪਾਂ ਉਹਨਾਂ ਨਾਲ ਕੋਈ ਬਹਿਸ ਨਹੀਂ ਸਕਦੇ ਤੇ ਵੀ ਉਹ ਉਹਨਾਂ ਦੀ ਆਪਦੀ ਆ। ਪਰ ਦੇਖੋ, ਪਰ ਉਹਦੇ ਪੰਡਤ ਆ ਗਿਆ। ਪੰਡਤ ਕਹਿੰਦਾ ਵੀ ਧੰਨਿਆ ਵੀ, ਉਹ ਕਹਿੰਦਾ ਵੀ ਹਾਂ, ਕਹਿੰਦਾ ਹੋ ਗਿਆ ਪ੍ਰਗਟ। ਪੰਡਤ ਨੇ ਟਿੱਚਰ ਕੀਤੀ, ਪੰਡਤ ਨੇ ਟਿੱਚਰ ਕੀਤੀ, ਕਹਿੰਦਾ ਹੋ ਗਿਆ ਪ੍ਰਗਟ? ਕਹਿੰਦਾ ਹਾਂ ਹੋਇਆ। ਕਹਿੰਦਾ ਕਿੱਥੇ ਆ? ਉਹ ਕਹਿੰਦਾ ਨੱਕੇ ਮੋੜਦਾ, ਉਹ ਦੇ ਕਹਿੰਦਾ ਮੱਝਾਂ ਚਾਰਦਾ। ਉਹ ਵੇਖੇ ਉਹਨਾਂ ਨਜ਼ਰ ਨਾ ਆਵੇ। ਪੰਡਤ ਦੇਖਦਾ ਸੀ, ਉਹਨੂੰ ਨਜ਼ਰ ਨਹੀਂ ਸੀ ਆਉਂਦਾ। ਫਿਰ ਭਾਵਨਾ ਹੀ ਅੱਖਾਂ ਚਾਹੀਦੀਆਂ, ਅੱਖਾਂ ਹੈ ਨਹੀਂ ਸੀ। ਭਾਵਨਾ ਅੱਖਾਂ ਜਿੰਨੇ ਵੀ ਸੇ ਮਹਾਂਪੁਰਸ਼ ਬਾਬਾ ਜੀ ਦੇ, ਵੀ ਸਾਰਿਆਂ ਨੇ ਬਾਬਾ ਜੀ ਦੇ ਵਿੱਚੋਂ ਰੱਬ ਦੇਖਿਆ ਸੀ। ਮੈਨੂੰ ਬਾਬਾ ਕੁੰਦਨ ਸਿੰਘ ਦਾ ਇੱਕ ਬਚਨ ਯਾਦ ਆ ਗਿਆ, ਮੈਂ ਲ- ਲਿਖਿਆ ਨਹੀਂ, ਭੁੱਲ ਗਿਆ ਸੀ ਲਿਖਣਾ। ਤੇ ਜਦੋਂ ਬਾਬਾ ਜੀ ਡੇਹਰਾਦੂਨ ਸੀ, ਬਾਬਾ ਜੀ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਡੇਹਰਾਦੂਨ ਸੀ, ਤੇ ਉੱਥੋਂ ਦਸ ਬਾਰਾਂ ਮੀਲ ਬਾਬਾ ਜੀ ਕੋਠੀ ਵਾਲਾ, ਜਿਹੜਾ ਕੋਠੀ ਵਾਲਾ ਗੁਰਦੁਆਰਾ ਨੀ ਨਾਲ, ਜਿੱਥੇ ਬਾਬਾ ਜੀ ਪ੍ਰੇਤ ਦਾ ਆਧਾਰ ਕੀਤਾ ਸੀਗਾ, ਉਹ ਮੈਂ ਸ਼ਾਇਦ ਸਾਖੀ ਲਿਖੀ ਹੋਈ ਹੈ, ਪ੍ਰੇਤ ਦਾ ਆਧਾਰ ਕੀਤਾ ਸੀ ਬਾਬਾ ਜੀ ਉੱਥੇ ਸੀ, ਸਾਡਾ ਪਰਿਵਾਰ ਉੱਥੇ ਜੁੜਿਆ ਸੀ। ਤੇ ਬਾਬਾ ਕੁੰਦਨ ਸਿੰਘ ਕੋਲ ਇੱਕ ਅ, ਡਰੰਮੀ ਜਿਹੀ ਹੁੰਦੀ ਸੀ ਛੋਟੀ ਜਿਹੀ, ਆਪਣੇ ਜਿਵੇਂ ਦ- ਦੁੱਧ ਵਾਲੀ ਕੈਨੀ ਹੁੰਦੀ ਨਾ, ਇਹ ਵੱਡੀ ਸੀ ਥੋੜ੍ਹੀ ਜਿਹੀ, ਐਡੀ ਕੁ। ਤੇ ਬਾਬਾ ਕੁੰਦਨ ਜੀ ਸਾਈਕਲ ਦੇ ਉੱਤੇ ਜਾ ਕੇ ਝਰਨਾ ਹੁੰਦਾ ਸੀ ਉੱਥੇ ਪੌਂਦੇ ਦੇ ਕੋਲ ਗਾਹਾਂ, ਪੌਂਦੇ ਪਹਾੜੀਆਂ ਦੇ ਵਿੱਚ ਜਾ ਕੇ ਝਰਨਾ ਹੁੰਦਾ ਸੀ। ਤੇ ਬਾਬਾ ਨੰਦ ਸਿੰਘ ਜੀ ਵੀ ਉੱਥੇ ਮ, ਜਲ ਛਕਦੇ ਰਹੇ, ਜ- ਬਾਬਾ ਜੀ ਬਾਬਾ ਈਸ਼ਰ ਸਿੰਘ ਮਹਾਰਾਜ ਉੱਥੇ ਜਲ ਲੈ ਕੇ ਬਾਬਾ ਜੀ ਇਸ਼ਨਾਨ ਕਰਾਉਂਦੇ ਰਹੇ, ਛਕਾਉਂਦੇ ਰਹੇ। ਫਿਰ ਬਾਬਾ ਕੁੰਦਨ ਸਿੰਘ ਜੀ ਉਸ ਝਰਨੇ ਤੋਂ ਉੱਤੋਂ ਸਾਈਕਲ ਦੇ ਉੱਤੇ ਜਾ ਕੇ ਬੱਚਾ ਉਹ ਕੈਨੀ ਭਰ ਕੇ ਲਿਆਉਂਦੇ ਸੀ, ਬਾਬਾ ਜੀ ਕੋਲ ਭੁਗਤਾਉਂਦੇ ਹੁੰਦੇ ਸੀ ਉੱਥੇ ਅ, ਕੋਠੀ ਹੈ ਗੁਰਦੁਆਰੇ ਅ, ਵੀ ਰਾਏਪੁਰ ਰੋਡ ਤੇ ਉੱਥੇ ਭੁਗਤਾਉਂਦੇ ਸੀ। ਉਹ ਤੇ ਆਪਣਾ ਦੋ ਤਿੰਨ ਦਿਨ ਲੰਘ ਜਾਂਦਾ ਸੀ ਉਹਨਾਂ ਬਾਬੇ ਜਲ ਛਕਣ ਨੂੰ।
ਫਿਰ ਬਾਬਾ ਜੀ ਜਲ ਉੱਥੋਂ ਲਾਈ ਕਰਦੇ ਸੀ। ਫਿਰ ਉਦੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਫਿਰ ਬਾਬਾ ਕੁੰਦਨ ਸਿੰਘ ਨੇ ਫੇਰ ਜਾਣਾ, ਦਸ ਪੰਦਰਾਂ ਮੀਲ ਜਾਣਾ ਸਾਈਕਲ ਤੇ, ਫਿਰ ਮੁੜ ਕੇ ਆਉਣਾ। ਕੱਚੇ ਰਸਤੇ ਸੀਗੇ ਬ- ਵਿੰਗੇ ਟੇਢੇ ਤੋਂ ਜਾ ਕੇ। ਬ- ਮਤਲਬ ਕਹਿਣ ਦਾ ਸੀ ਜੀ, ਮਤਲਬ ਮੁਰਸ਼ਿਦ ਦੀ ਸੇਵਾ ਆਪਣੇ ਰੱਬ ਜਾਣ ਕੇ ਕੀਤੀ ਇਹਨਾਂ ਸਾਰਿਆਂ ਨੇ, ਰੱਬ ਜਾਣ ਕੀਤੀ ਹੈ। ਇਹਨਾਂ ਦੇ ਸਾਰੇ ਮੂਹਰੇ ਇਹਨਾਂ ਦੇ ਚਰਨ ਵਿੱਚ ਸਿਰ ਝੁਕਦਾ ਵਾ, ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ। ਤੇ ਵੀ ਆ ਜਿਹੜੇ ਹੁਣ ਆਹ ਅੜਿੱਕੇ ਪਏ ਜੀ, ਸ- ਜਿੱਥੇ ਜਿੱਥੇ ਪਏ ਮਹਾਂਪੁਰਸ਼, ਇਹਨਾਂ ਦੀ ਸ਼ਰਧਾ ਹੀ ਹੈ ਨਹੀਂ ਜੀ, ਸ਼ਰਧਾ ਹੀ ਹੈ ਨਹੀਂ, ਇਹਨਾਂ ਦਾ ਆਹੀ ਕੁਛ ਹੋਣਾ ਜੀ। ਜਿੱਥੇ ਸ਼ਰਧਾ ਹੀ ਨਾ ਹੋਵੇ ਉੱਥੇ ਆਹ ਕੁਛ ਹੋਣਾ ਵਾ। ਆਪਾਂ ਨੂੰ ਕੋਈ ਤਕ- ਬ- ਸੋਚਣ ਦੀ ਲੋੜ ਨਹੀਂ ਵੀ ਆਪਾਂ ਨੂੰ ਬਾਬਾ ਜੀ ਦਾ ਫੁਲਵਾੜੀ ਹੈ, ਬਾਬਾ ਜੀ ਬਾਬਾ ਜੀ ਆਪੇ ਜ਼ਿੰਮੇਵਾਰ ਆ, ਵੀ ਬਾਬਾ ਜੀ ਆਪ ਜ਼ਿੰਮੇਵਾਰ ਆ। ਵੀ ਇਹਨਾਂ ਤਾਂ ਹੁਣ ਇਹਨਾਂ ਦੇ ਇਹੋ ਜਿਹਾ ਕੰਮ ਹੋਣਾ ਜੀ, ਆਪਾਂ ਇਹਦੇ 'ਚ ਕੋਈ ਦਖਲ ਨਹੀਂ ਦਿੰਦੇ ਆਪਾਂ ਨੂੰ। ਆਪਾਂ ਬਾਬਾ ਜੀ ਦੇ ਘਰ ਦੀ ਆਪਾਂ ਹਾਜ਼ਰੀ ਲਾਉਣੀ ਨਹੀਂ ਭੁੱਲਣੀ, ਹਾਜ਼ਰੀ ਲਾਉਣੀ ਨਹੀਂ ਭੁੱਲਣੀ ਆਪਣੀ। ਇੱਕ ਮਹਾਂਪੁਰਸ਼ ਨੂੰ ਬਾਬਾ ਜੀ ਦੇ ਵੀ ਅਖੀਰੀ ਹੈ ਜੀ ਬਚਨ। ਤੇ ਪਿੰਡ ਦੇ ਲੋਕਾਂ ਨੇ ਕੋਈ ਇਤਰਾਜ਼ ਕੀਤਾ ਜੀ ਕਿਸੇ ਮਹਾਂਪੁਰਸ਼ ਦੇ ਬਾਬਾ ਜੀ ਦੇ ਛੱਡੇ ਹੋਏ ਸੀ, ਮੈਂ ਨਾਮ ਤਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਛੱਡੇ ਸੀ। ਤੇ ਉਹ ਪਿੰਡ ਦੇ ਲੋਕਾਂ ਨੇ ਇਤਰਾਜ਼ ਕੀਤਾ ਜੀ, ਕਹਿੰਦੇ ਬਾਬਾ ਜੀ ਅਸੀਂ ਵੀ ਉਹਨਾਂ ਨੂੰ ਵੀ ਉੱਥੋਂ ਵੀ ਉਹ ਵੀ ਅਸੀਂ ਕੱਢਤਾ। ਤੇ ਬਾਬਾ ਜੀ ਕਹਿੰਦੇ ਠਾਠ ਚੋਂ, ਬਾਬਾ ਜੀ ਕਹਿੰਦੇ ਕਿਉਂ ਕੱਢਿਆ? ਉਹ ਕੀ ਗੱਲ ਸੀ? ਬਾਬਾ ਜੀ ਬਹੁਤ ਗੁੱਸੇ 'ਚ ਆ ਗਏ। ਬਾਬਾ ਜੀ ਸ਼੍ਰੀ ਮੇਰੇ ਪਿਤਾ ਜੀ ਵੀ ਕੋਲ ਖੜੇ ਸੀ। ਬਾਬਾ ਜੀ ਕਹਿੰਦੇ ਉਹ ਕਹਿੰਦੇ ਉਹ ਸਾਡੇ ਨੌਕਰ ਆ, ਤੁਹਾਡੇ ਨੌਕਰ ਨਹੀਂ। ਉਹਨਾਂ ਦੇ ਪਾਪਾਂ ਪੁੰਨਾਂ ਦੇ ਭਾ- ਭਾਗੀ ਅਸੀਂ ਆ, ਉਹਨਾਂ ਦੇ ਪਾਪਾਂ ਪੁੰਨਾਂ ਦੇ ਭਾਗੀ ਅਸੀਂ ਆ। ਤੁਸੀਂ ਆਪਦੀ ਦਰਗਾਹ ਦੀ ਹਾਜ਼ਰੀ ਲਾਉਣੀ ਛੱਡਣੀ, ਤੁਸੀਂ ਆਪਦੀ ਦਰਗਾਹ ਦੀ ਹਾਜ਼ਰੀ ਲਾਉਣੀ ਛੱਡੋ, ਉਹਨਾਂ ਦੇ ਪਾਪਾਂ ਪੁੰਨਾਂ ਦੇ ਭਾਗੀ ਆਪ ਅਸੀਂ ਆ। ਬਾਬਾ ਜੀ ਨੇ ਬਚਨ, ਜਦੋਂ ਬਾਬਾ ਜੀ ਨੇ ਇੱਥੇ ਤੱਕ ਜ਼ਿੰਮੇਵਾਰੀ ਆ, ਫਿਰ ਆਪਾਂ ਨੂੰ ਕਦੀ ਲੋੜ ਲੋੜ ਆ। ਬਾਬਾ ਚੜ੍ਹਦੀ ਹੁੰਦਾ ਉਹ ਨਹੀਂ ਧਰੀ ਗੁਰੂ ਨਾਨਕ ਨੇ ਤੇ ਚੜ੍ਹੇ ਸਵਾਈ। ਇਹ ਸਥਾਨ ਬਾਬਾ ਜੀ ਦਾ, ਬਾਬਾ ਈਸ਼ਰ ਸਿੰਘ ਮਹਾਰਾਜ ਦਾ ਬਣਾਇਆ ਹੋਇਆ, ਉਹਨਾਂ ਦੇ ਬਾਗ ਦੇ ਮਾਲੀ ਆ, ਆਪੇ ਉਹ ਆਪਦੇ ਕਰਨਗੇ ਸਾਰੇ। ਇਹੀ ਬੇਨਤੀ ਹੈ ਜੀ, ਕੋਈ ਗਲਤ ਲਫ਼ਜ਼ ਗਿਆ ਤਾਂ ਦਾਸ ਮਾਫੀ ਚਾਹੁੰਦਾ। ਕੱਲ੍ਹ ਨੂੰ ਆਪਾਂ ਨਵੀਂ ਸਾਖੀ ਲੈ ਕੇ ਆਵਾਂਗੇ, ਕੱਲ੍ਹ ਜਾਂ ਪਰਸੋਂ ਲਿਆਉਂਗੇ ਤੇ ਉਹਦੇ ਵਿੱਚ ਵੀ ਸਾਰਾ ਵੇਰਵਾ ਦੇਵਾਂਗੇ, ਸਬੂਤਾਂ ਦੇ ਆਧਾਰ ਤੇ ਦੇਵਾਂਗੇ। ਮੈਂ ਸਬੂਤਾਂ ਦੇ ਆਧਾਰ ਤੇ ਚਾਹੁੰਦਾ ਉਹਨਾਂ ਦੀ ਗੱਲ ਕਰੋ, ਉਹ ਤੋਂ ਬਗੈਰ ਨਹੀਂ। ਇਹੀ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।